ਕਿੱਥੇ ਪਈ ਆ ਗਿਆ ਨਾ।
ਪਾਉਣ ਨਾਲੋਂ ਭਾਲਣ ਵਾਲਾ ਉਦੋਂ ਵੀ ਤਗੜਾ।
ਇੱਧਰ ਦੀ ਆ ਜਾਂਦੇ ਆ।
ਲਾ ਕੇ।
ਬਸ ਉਹ ਤਾਂ ਪਾੜ ਦੇ। ਚਲ ਚਲੋ ਚਲ।
ਮੈਂ ਐਕਸਾਈਜ਼ ਇੰਸਪੈਕਟਰ ਸੁਖਵਿੰਦਰ ਸਿੰਘ ਵੱਲੋਂ ਸਮੇਤ ਐਕਸਾਈਜ਼ ਪੁਲਿਸ ਸਟਾਫ ਅੱਜ ਕੱਟਿਆਂ ਵਾਲੀ ਨਹਿਰ ਵਿਖੇ ਨਜਾਇਜ਼ ਸ਼ਰਾਬ ਨੂੰ ਰੋਕਣ ਲਈ ਸਰਚ ਅਭਿਆਨ ਚਲਾਇਆ ਗਿਆ। ਸਰਚ ਅਭਿਆਨ ਦੇ ਦੌਰਾਨ ਤਕਰੀਬਨ 14 ਤਰਪਾਲਾਂ, ਜਿਨ੍ਹਾਂ ਵਿੱਚ 5600 ਲੀਟਰ ਲਾਹਣ ਬਰਾਮਦ ਕੀਤਾ ਗਿਆ, ਜੋ ਕਿ ਮੌਕੇ ਤੇ ਹੀ ਨਸ਼ਟ ਕੀਤਾ ਗਿਆ। ਉੱਥੇ ਕੋਈ ਵੀ ਬੰਦੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ, ਜੋ ਕੋਈ ਵੀ ਦੋਸ਼ੀ ਮੌਕੇ ਤੇ ਨਹੀਂ ਮਿਲਿਆ। ਇਸ ਸੰਬੰਧੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਜੇਕਰ ਕੋਈ ਬਾਅਦ ਵਿੱਚ ਬੰਦਾ ਨਾਮਜ਼ਦ ਹੁੰਦਾ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੱਟਿਆਂ ਵਾਲੀ ਨਹਿਰ ਵਿਖੇ ਇਸ ਤੋਂ ਪਹਿਲਾਂ ਵੀ ਕਈ ਵਾਰ ਲਗਾਤਾਰ ਸਰਚ ਅਭਿਆਨ ਚਲਾਏ ਜਾਂਦੇ ਹਨ, ਜੋ ਬਹੁਤ ਹੀ ਭਾਰੀ ਮਾਤਰਾ ਵਿੱਚ ਉੱਥੋਂ ਲਾਹਣ ਦੀ ਬਰਾਮਦਗੀ ਹੁੰਦੀ ਹੈ। ਬੰਦਾ ਨਾ ਉੱਥੇ ਕੋਈ ਮੌਕੇ ਤੇ ਮਿਲਦਾ ਨਹੀਂ, ਜੋ ਕਿ ਲਾਵਾਰਸ ਹੋਣ ਕਰਕੇ ਮੌਕੇ ਤੇ ਨਸ਼ਟ ਕਰ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਵੀ ਹੁਣ ਅੱਜ ਵੀ ਇਸ ਤਰ੍ਹਾਂ ਬਹੁਤ ਭਾਰੀ ਮਾਤਰਾ 'ਚ ਲਾਹਣ ਬਰਾਮਦ ਕੀਤੀ ਗਈ ਤੇ ਨਸ਼ਟ ਕੀਤੀ ਗਈ।